ਐਲਾਨ ਕੀਤਾ ਗਿਆ ਵਾ ਵੀ ਕੱਲ੍ਹ 28 ਤਰੀਕ ਆ, ਪੰਜਾਬ ਦੇ ਵਿੱਚ ਜਿੰਨੇ ਭਾਜਪਾ ਦੇ ਉਮੀਦਵਾਰ ਆ, ਉਹਨਾਂ ਦੇ ਖਿਲਾਫ, ਹਰਿਆਣੇ ਵਿੱਚ ਮੰਤਰੀਆਂ ਦੇ ਖਿਲਾਫ, ਭਾਜਪਾ ਦੇ ਖਿਲਾਫ ਕੱਲ੍ਹ ਇੱਕ ਵੱਡਾ ਇੱਕ ਦਿਨਾ ਅੰਦੋਲਨ ਹੋਊਗਾ, ਜਿਹਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਤਰਨਵੀਰ ਸਿੰਘ ਜੀ ਸੰਧੂ, ਗੁਰਦਾਸਪੁਰ ਵਿੱਚ ਬੱਬੂ ਜੀ, ਤਰਨਤਾਰਨ ਦੇ ਵਿੱਚ ਮਨਦੀਪ ਸਿੰਘ ਮੰਨਾ, ਫਰੀਦਕੋਟ ਦੇ ਵਿੱਚ ਹੰਸਰਾਜ ਹੰਸ, ਇਸੇ ਤਰ੍ਹਾਂ ਲੁਧਿਆਣੇ ਦੇ ਵਿੱਚ ਬਿੱਟੂ ਜੀ, ਪਟਿਆਲੇ ਦੇ ਵਿੱਚ ਪਰਨੀਤ ਕੌਰ ਜੀ। ਇਸ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਇਹ ਉਮੀਦਵਾਰਾਂ ਦੇ ਘਰਾਂ ਮੂਹਰੇ ਇੱਕ ਦਿਨਾ ਮੋਰਚਾ ਲੱਗੂਗਾ। ਇਸ ਤਰ੍ਹਾਂ ਹਰਿਆਣੇ 'ਚ। ਔਰ ਉਹੀ ਸਵਾਲ ਲੈ ਕੇ ਆਵਾਂਗੇ ਜਿਹੜੇ ਕਹਿੰਦੇ ਸੀ ਇੱਕ ਤੋਂ ਬਾਅਦ ਦੋ ਨੂੰ ਤੁਹਾਨੂੰ ਦੇਖਾਂਗੇ, ਜਿਹੜੇ ਕਹਿੰਦੇ ਸੀ ਕਿ ਤੁਹਾਨੂੰ ਦੁੱਗਰੀ ਗੱਲ ਕਰ ਦਾਂਗੇ। ਅਸੀਂ ਪੁਰਅਮਨ ਢੰਗ ਨਾਲ ਪੀਸਫੁਲੀ ਆਵਾਂਗੇ ਤੁਹਾਡੇ ਘਰਾਂ ਅਗਾੜੀ। ਇਹ ਡੈਮੋਕ੍ਰੈਟਿਕ ਸਾਡਾ ਹੱਕ ਹੈਗਾ ਵਾ। ਔਰ ਸਵਾਲ ਫਿਰ ਚੱਕਾਂਗੇ ਕਿ ਤੁਹਾਡੇ 10 ਸਾਲ ਰਹੇ ਪ੍ਰਧਾਨ ਮੰਤਰੀ ਜੀ ਨੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਦਾ ਵਾਅਦਾ ਕੀਤਾ ਸੀ, ਭੱਜ ਨਿਕਲੇ ਆ। ਤੁਹਾਡੇ ਪ੍ਰਧਾਨ ਮੰਤਰੀ ਜੀ ਦਾ ਵਾਅਦਾ ਸੀ ਕਿ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਹੋਊਗਾ, ਨਹੀਂ ਪੂਰਾ ਹੋਇਆ, ਨਹੀਂ ਵਫਾ ਕਰ ਸਕੇ। ਇਹ ਤੋਂ ਅਗਾਂਹ ਫਸਲੀ ਬੀਮਾ ਯੋਜਨਾ, ਜਿਹੜੀਆਂ ਦੇਸ਼ ਦੀਆਂ 16 ਕੰਪਨੀਆਂ ਦਾ ਢਿੱਡ ਭਰਨ ਨੂੰ ਇਹਨਾਂ ਨੇ ਬਣਾਈ ਹੈਗੀ ਆ, ਉਹ ਸਾਡੇ ਲਈ ਠੀਕ ਨਹੀਂ ਹੈਗੀ। ਸਰਕਾਰ ਆਪਣੇ ਬੇਸ ਤੇ ਫਸਲੀ ਬੀਮਾ ਯੋਜਨਾ ਬਣਾਵੇ, ਇਹਦੀ ਗੱਲ ਮੰਗ ਕਰਾਂਗੇ। ਭਾਰਤ WTO ਤੋਂ ਬਾਹਰ ਆਵੇ, ਮਜ਼ਦੂਰਾਂ ਲਈ ਰੁਜ਼ਗਾਰ 200 ਦਿਨ ਦਾ 700 ਰੁਪਈਆ ਦਿਹਾੜੀ, ਇਹ ਮੰਗਾਂ ਨੇ ਸਾਡੀਆਂ ਜਿਹੜੀਆਂ ਤੁਹਾਨੂੰ। ਔਰ ਤੁਸੀਂ ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ? ਕੀ ਅਸੀਂ ਦੇਸ਼ ਦੇ ਕਿਸਾਨ ਮਜ਼ਦੂਰ ਦਿੱਲੀ ਜਾ ਕੇ ਪ੍ਰਦਰਸ਼ਨ ਨਹੀਂ ਕਰ ਸਕਦੇ? ਇਹ ਸਵਾਲ ਲੈ ਕੇ ਆਵਾਂਗੇ ਫਿਰ। ਤੁਸੀਂ ਸਾਡਾ 450 ਕਿਸਾਨ ਜ਼ਖਮੀ ਕੀਤਾ, ਇਹ ਸਵਾਲਾਂ ਦੇ ਜਵਾਬ ਮੰਗਾਂਗੇ ਤੁਹਾਡੇ ਤੋਂ। ਤੁਸੀਂ ਸ਼ਹੀਦ ਸ਼ੁਭਕਰਨ ਸਿੰਘ ਜੀ ਨੂੰ ਕਿਉਂ ਸ਼ਹੀਦ ਕੀਤਾ? ਔਰ ਤੁਸੀਂ ਨੈਸ਼ਨਲ ਹਾਈਵੇ ਤੇ ਦੀਵਾਰਾਂ ਕਿਹੜੇ ਕਾਨੂੰਨ ਤਹਿਤ ਕੱਢੀਆਂ ਨੇ? ਇਹਦਾ ਜਵਾਬ ਤੇ ਅਸੀਂ ਮੰਗਾਂਗੇ ਤੁਹਾਡੇ ਕੋਲੇ। ਔਰ ਇਸ ਲਈ ਆਵਾਂਗੇ ਭਾਈ, ਜੋ ਤੁਸੀਂ ਕਰਨਾ ਹੋ, ਤੁਸੀਂ ਜਾਬਰ ਜੇ, ਵੱਡੇ ਜੇ, ਤਾਕਤ ਆ ਤੁਹਾਡੇ ਕੋਲੇ, ਜੋ ਮਰਜ਼ੀ ਕਰ ਲਿਓ। ਨੰਗੇ ਪਿੰਡੇ, ਨੰਗੇ ਹੱਥ ਔਰ ਪੂਰੀ ਦੇਸ਼ ਦੁਨੀਆ ਦੇ ਸਾਹਮਣੇ ਭਾਜਪਾ ਦਾ ਅਸਲ ਚਿਹਰਾ ਅਸੀਂ ਨੰਗਾ ਕਰਾਂਗੇ। ਅਸੀਂ ਦੇਸ਼ ਦੇ ਸਾਰੇ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ, ਮਾਤਾਵਾਂ ਭੈਣਾਂ ਨੂੰ ਸੱਦਾ ਦੇ ਰਹੇ ਹਾਂ ਵੀ ਵੱਧ ਤੋਂ ਵੱਧ ਕੱਲ੍ਹ ਦੇ ਪ੍ਰੋਗਰਾਮ ਵਿੱਚ ਆਪਣੀ ਸ਼ਮੂਲੀਅਤ ਕਰੋ। ਧੰਨਵਾਦ।